ਪੰਜਾਬ ਪੁਲਿਸ ਦੀ ਵਰਦੀ 'ਚ ਆਏ ਇੱਕ ਨੌਜਵਾਨ ਨੇ ਆਨਲਾਈਨ ਟ੍ਰਾਂਜੈਕਸ਼ਨ ਦੇ ਸਬੰਧ 'ਚ ਦੁਕਾਨਦਾਰ ਨਾਲ ਮਾਰੀ ਤਿੰਨ ਹਜ਼ਾਰ ਰੁਪਏ ਦੀ ਠੱਗੀ। ਕਿਹਾ ਕਿ ਪਹਿਲਾਂ ਤਾਂ ਉਸਨੇ ਆਣ ਕੇ ਕਿਹਾ ਕਿ ਮੈਨੂੰ ਪੰਜ ਹਜ਼ਾਰ ਕੈਸ਼ ਦੀ ਲੋੜ ਹੈ, ਤਾਂ ਮੈਂ ਆਨਲਾਈਨ ਤੁਹਾਡੇ ਜਿਹੜੇ ਆ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੰਦਾ ਹੈ, ਪਰ ਲੇਕਿਨ ਸਕੈਨ ਕੀਤਾ, ਪਰ ਲੇਕਿਨ ਜਦੋਂ ਦੁਕਾਨਦਾਰ ਨੇ ਚੈੱਕ ਕੀਤਾ ਤਾਂ ਉਸਦੇ ਖਾਤੇ ਦੇ ਵਿੱਚ ਪੈਸੇ ਤਾਂ ਕੋਈ ਆਏ ਨਹੀਂ। ਤਾਂ ਜਦੋਂ ਦੁਕਾਨਦਾਰ ਨੇ ਬਾਹਰ ਜਾ ਕੇ ਵੇਖਿਆ ਤਾਂ ਵਿਅਕਤੀ ਜਿਹੜਾ ਹੈ ਉਹ ਰਫੂ ਚੱਕਰ ਹੋ ਚੁੱਕਾ ਸੀ। ਤਾਂ ਕੀ ਕੁਝ ਕਹਿ ਰਿਹਾ ਦੁਕਾਨਦਾਰ ਇਸ ਮਾਮਲੇ ਦੇ ਵਿੱਚ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪੰਜਾਬ ਪੁਲਿਸ ਦਾ ਮੁਲਾਜ਼ਮ। ਵੈਸੇ ਹੀ ਇੱਕ ਦੋ ਨਾਂ ਲਏ, ਉਹਨਾਂ ਨੂੰ ਜਾਣਦੇ ਹੋ ਤੁਸੀਂ, ਗੁਰਮੀਤ ਮੁਲਾਜ਼ਮ ਨੂੰ ਜਾਣਦੇ ਆ? ਮੈਂ ਕਿਹਾ ਨਹੀਂ ਜੀ। ਤੇ ਕਹਿੰਦਾ ਵੀ ਪੈਸੇ ਚਾਹੀਦੇ ਪੰਜ ਹਜ਼ਾਰ ਰੁਪਈਆ। ਮੈਂ ਕਿਹਾ ਤਿੰਨ ਕੁ ਹਜ਼ਾਰ ਰੁਪਈਆ ਕੈਸ਼ ਮਿਲ ਜੂਗਾ। ਤੇ ਕਹਿੰਦੇ ਅਰਜੈਂਟ ਆ ਚਾਹੀਦਾ, ਕੋਈ ਬਿਮਾਰ ਆ, ਪੀਜੀ ਭੇਜਣਾ ਇੱਥੇ ਤੇ ਬੱਚੇ ਖੜੇ ਆ ਇੱਥੇ ਪੁਲ ਤੇ। ਤੇ ਚਲੋ ਮੈਂ ਉਹਨਾਂ ਨੂੰ ਕਿਹਾ ਵੀ ਕਰ ਦਿਓ ਤੁਸੀਂ, ਤੇ ਤੀਹ ਕੁ ਰੁਪਏ ਚਾਰਜਸ ਬਣਦੇ ਸੀ। ਮੈਂ ਕਿਹਾ ਤਿੰਨ ਹਜ਼ਾਰ ਤੀਹ ਰੁਪਏ ਕਰ ਦਿਓ। ਉਹਨਾਂ ਨੇ ਸਕੈਨ ਕੀਤਾ ਤਾਂ ਹੋ ਗਏ ਜੀ। ਮੈਂ ਕਿਹਾ ਠੀਕ ਆ। ਬਸ ਉਹ ਉਹਨਾਂ ਨੂੰ ਤਿੰਨ ਹਜ਼ਾਰ ਰੁਪਈਆ ਦੇ ਤਾ, ਉਹ ਲੈ ਕੇ ਚਲੇ ਗਏ। ਜਦੋਂ ਮੈਂ ਅਕਾਊਂਟ ਚੈੱਕ ਕੀਤਾ, ਅਕਾਊਂਟ 'ਚ ਆਏ ਨਹੀਂ। ਬਾਹਰ ਨਿਕਲ ਕੇ ਦੇਖਿਆ ਤੇ ਇੰਨੇ ਚਿਰ ਨੂੰ ਉਹ ਚਲੇ ਗਏ ਜੀ।
ਪਾਏ ਕਿਸ ਤਰ੍ਹਾਂ ਦੇ ਕੱਪੜੇ ਸੀ ਵਿੱਚ ਨੇ?
ਕੱਪੜੇ ਜੀ ਉਹਨਾਂ ਦੇ ਉਹੀ ਖਾਕੀ ਪੱਗ ਬੰਨੀ ਆ, ਲਾਲ ਫਿਫਟੀ ਲਾਈ ਆ, ਵਾਈਟ ਟੀ-ਸ਼ਰਟ ਆ, ਮਗਰ ਪੰਜਾਬ ਪੁਲਿਸ ਲਿਖਿਆ ਹੋਇਆ ਸੀ ਉਹਦੇ, ਪੈਂਟ ਪਾਈ ਹੋਈ ਆ ਖਾਕੀ ਰੰਗ ਦੀ ਉਹਨਾਂ ਦੇ ਜੀ।
ਕੀ ਕਿਹਾ ਕਿ ਕਿੱਥੋਂ ਆਏ ਜੀ ਕੀ?
ਇਹ ਨਹੀਂ ਕਿਹਾ, ਉਹ ਤਾਂ ਬਸ ਕਹਿੰਦੇ ਵੀ ਇੱਥੋਂ ਅਸੀਂ ਮੁਲਾਜ਼ਮ ਆ ਤੇ ਸਾਨੂੰ ਪੈਸੇ ਚਾਹੀਦੇ ਤਿੰਨ ਹਜ਼ਾਰ ਰੁਪਈਆ ਕੈਸ਼ ਅਰਜੈਂਟ ਆ। ਤੋ ਚਲੋ ਆਪਾਂ ਉਹ ਟੀ-ਸ਼ਰਟ ਵਗੈਰਾ ਵੇਖ ਕੇ ਮੈਂ ਕਿਹਾ ਵੀ ਚਲੋ ਕੋਈ ਹੋਣਾ ਹੀ ਮੁਲਾਜ਼ਮ, ਤੇ ਆਪਾਂ ਦੇ ਤਾ ਜੀ ਤਿੰਨ ਹਜ਼ਾਰ ਰੁਪਈਆ।
ਤੁਸੀਂ ਜਿਵੇਂ ਕਹਿੰਦੇ ਤਿੰਨ ਹਜ਼ਾਰ ਤੀਹ ਰੁਪਏ ਲਏ ਸੀਗੇ, ਇੱਕ ਤੀਹ ਰੁਪਏ ਦਸ ਤੀਹ ਰੁਪਏ ਦਾ, ਉਹ ਦਸ ਰੁਪਏ ਦਾ ਫਰਕ ਕਿਹੜਾ ਸੀਗਾ, ਉਹ ਕੀ ਸੀ?
ਦਸ ਰੁਪਏ ਉਹ ਆਪਾਂ ਚਾਰਜਸ ਲੈਂਦੇ ਆ ਜੀ, ਮੰਨ ਲਓ ਕੈਸ਼ ਵਿਡਰਾਅ ਕਰਨ ਦੇ, ਜਿਵੇਂ ਅੰਗੂਠਾ ਲਾ ਕੇ ਆਪਾਂ ਕਢਾਉਣੇ ਆ ਨਾ ਜੀ, ਆਈਡੀਆਂ ਚੱਲਦੀਆਂ ਹੁੰਦੀਆਂ ਨੇ, ਤਾਂ ਇੱਕ ਪਰਸੈਂਟ ਚਾਰਜਸ ਹੁੰਦੇ ਨੇ ਜੀ।
ਜੀ ਜੀ।
ਕਾਰਵਾਈ ਬਸ ਉਹੀ ਹੈ ਜੀ, ਜਿਹੜੇ ਮੰਨ ਲਓ ਇਹ ਆਪਣੇ ਆਪ ਨੂੰ ਮੁਲਾਜ਼ਮ ਦੱਸ ਕੇ ਕੋਈ ਗੁੰਮਰਾਹ ਕਰਦੇ ਨੇ, ਇਹੋ ਜਿਹੇ ਇਨਸਾਨ ਫੜੇ ਜਾਣ ਤਾਂ ਕਿ, ਕਿਉਂਕਿ ਬੰਦਾ ਥੋੜ੍ਹਾ ਜਿਹਾ ਜਦੋਂ ਇਹ ਚੀਜ਼ ਦੇਖਦਾ ਤੇ ਉਹਨੂੰ ਘੱਟ ਕਰਦਾ। ਆਮ ਕੋਈ ਕਸਟਮਰ ਆਉਂਦਾ ਤਾਂ ਆਪਾਂ ਕਾਫੀ ਕੁਛ ਚੈੱਕ ਕਰਦੇ ਹਾਂ, ਤੇ ਜਦੋਂ ਆਪਾਂ ਦੇਖ ਲੈਂਦੇ ਹਾਂ ਵੀ ਕੋਈ ਇੱਦਾਂ ਦਾ ਇਨਸਾਨ ਆਉਂਦਾ ਜਾਂ ਕੋਈ ਵੀ ਹੈ, ਚਲੋ ਆਪਾਂ ਥੋੜ੍ਹਾ ਜਿਹਾ ਵੇਸਲਾ ਕਰ ਦਿੰਦੇ ਹਾਂ। ਹੋਰ ਤਾਂ ਕੋਈ ਨਹੀਂ ਜੀ, ਫਸਟ ਟਾਈਮ ਆਇਆ।
ਪਹਿਲਾਂ ਕਦੇ ਆਏ ਜੀ ਇਹ ਕੋਈ ਕਦੇ?
ਹੋਰ ਵੀ ਕਾਫੀ ਹੁਣ ਜਿਵੇਂ ਆ ਰਹੇ ਨੇ, ਮੈਸੇਜ ਆ ਰਹੇ ਨੇ, ਬਾਜ਼ਾਰ 'ਚ ਕਈਆਂ ਕੋਲੇ ਗਏ ਆ ਜੀ, ਕਈਆਂ ਕੋਲੇ ਕੈਸ਼ ਨਹੀਂ ਸੀ। ਇੱਕ ਥਾਂ 'ਤੇ ਹੁਣ ਗਰੁੱਪ 'ਚ ਮੈਸੇਜ ਆਇਆ, ਸੌਦਾ ਪੱਚੀ ਸੌ ਦਾ ਕਢਾ ਕੇ ਰੱਖਿਆ, ਕਹਿੰਦਾ ਮੈਂ ਆਉਣਾ ਪੈਸੇ ਕਢਾ ਕੇ, ਇੱਦਾਂ।
ਇਸ ਸਾਰੀ ਵਾਰਦਾਤ ਤੋਂ ਬਾਅਦ ਪੀੜਤ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ। ਥਾਣਾ ਮੁਖੀ ਨੇ ਜਾਂਚ ਤੋਂ ਬਾਅਦ ਕਾਰਵਾਈ ਦੀ ਗੱਲ ਆਖੀ ਹੈ। ਉੱਥੇ ਲੋਕਾਂ ਨੂੰ ਹੀ ਇਸ ਤਰ੍ਹਾਂ ਦੀਆਂ ਸਾਈਬਰ ਠੱਗੀਆਂ ਤੋਂ ਜਾਗਰੂਕ ਰਹਿਣ ਦੀ ਅਪੀਲ ਕੀਤੀ ਹੈ। ਕੀ ਕੁਝ ਕਿਹਾ ਕਾਰਵਾਈ ਕਰ ਰਹੇ ਥਾਣਾ ਮੁਖੀ ਨੇ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅ, ਸਾਡੇ ਕੋਲ ਇੱਕ ਦਰਖਾਸਤ ਆਈ ਹੈ ਥਾਣੇ ਦੇ ਵਿੱਚ, ਗੁਰਵਿੰਦਰ ਸਿੰਘ son of Gurcharan Singh, ਜਿਨ੍ਹਾਂ ਦੀ ਹੁਸਨਰ ਚੌਂਕ ਦੇ ਵਿੱਚ ਜਿਹੜੀ ਹੈਗੀ ਹੈ ਟੈਲੀਕਾਮ ਦੀ ਸ਼ਾਪ ਹੈਗੀ ਹੈ, ਤੇ ਜਿਨ੍ਹਾਂ ਨੇ ਦੱਸਿਆ ਕਿ ਕੋਈ ਲੜਕਾ ਜਿਹੜਾ ਹੈਗਾ ਖਾਕੀ ਪੈਂਟ ਤੇ ਵਾਈਟ ਸ਼ਰਟ ਜਿਹੜੀ ਹੈ ਯੂਨੀਫਾਰਮ ਵਾਲੀ ਪਾ ਕੇ ਆਇਆ ਸੀਗਾ, ਤੇ ਜਿਹਨੇ ਤਿੰਨ ਹਜ਼ਾਰ ਰੁਪਏ ਦਾ ਗੂਗਲ ਪੇ ਨੂੰ ਦਿਖਾ ਕੇ ਕਿ ਮੈਂ ਪੇਮੈਂਟ ਕਰਤੀ ਹੈ, ਪਰ ਪੇਮੈਂਟ ਨਹੀਂ ਕਰੀ ਤੇ ਉਹਦੇ ਨਾਲ ਠੱਗੀ ਮਾਰ ਕੇ ਚਲਾ ਗਿਆ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਅੱਗੇ ਕਾਰਵਾਈ ਕੀਤੀ ਜਾਵੇ। ਅ, ਅਸੀਂ ਇਹ ਕਹਿਣਾ ਚਾਹੁੰਦੇ ਹੈਗੇ ਹਾਂ ਕਿ ਜਿਹੜਾ ਵੀ ਸਾਈਬਰ ਫਰਾਡਸ ਹੋ ਰਹੇ ਨੇ, ਉਹਦੇ ਪ੍ਰਤੀ ਤੁਸੀਂ ਅਵੇਅਰ ਰਹੋ। ਜਿਹੜਾ ਹੈਗਾ ਸਾਈਬਰ ਠੱਗੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲ ਰਹੀਆਂ ਨੇ। ਤੁਸੀਂ ਆਪਣੀ ਪੇਮੈਂਟ ਦਾ, ਆਪਦੇ O T P ਦਾ ਜਿਹੜਾ ਹੈਗਾ ਖਾਸ ਖਿਆਲ ਰੱਖੋ, ਇਹਨਾਂ ਚੀਜ਼ਾਂ ਦਾ ਖਿਆਲ ਰੱਖੋ, ਤੇ ਜੇਕਰ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤੇ ਪੁਲਿਸ ਨੂੰ ਤੁਸੀਂ ਸੂਚਨਾ ਦਿਓ।